ਲਾਪਤਾ ਹੋਏ ਨਰਸਰੀ ਕਲਾਸ 'ਚ ਪੜ੍ਹਦੇ 7 ਸਾਲ ਦੇ ਜਵਾਕ ਦੀ ਸ਼ੱਕੀ ਹਾਲਤ 'ਚ ਮਿਲੀ ਲਾਸ਼।
ਇਹ ਖੇਡਦਾ ਸੀ, ਖੇਡਦੇ ਖੇਡਦੇ ਨੂੰ ਕੋਈ ਲੈ ਗਿਆ ਉਂਗਲ ਲਾ ਕੇ, ਤੇ ਪਹਿਲੋਂ ਤੇ ਕਿਤੇ ਗੁੱਡੇ ਗੱਡੇ ਉਡਾਉਂਦਾ ਰਿਹਾ ਉਹਦੇ ਨਾਲ, ਤੇ ਮੁੜ ਕੇ ਇਹ ਨਹੀਂ ਪਤਾ ਲੱਗਾ ਵੀ ਉਹਨੇ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਬੰਦੇ ਨੇ। ਜਿਹੜਾ ਉਹਨਾਂ ਬੰਦਾ ਫੜਿਆ ਪੁਲਿਸ ਵਾਲਿਆਂ ਨੇ, ਉਹਦੇ ਤੇ ਸ਼ੱਕ ਆ ਸਾਨੂੰ, ਉਹਨਾਂ ਨੇ ਫੜਿਆ ਵਾ ਤੇ ਉਹਨੂੰ ਪੁੱਛਗਿੱਛ ਕਰਨ ਡਏ ਆ।
ਕੀ ਮੰਗ ਕਰਦੇ ਜੀ ਇਹੋ ਜਿਹੇ?
ਮੰਗਾਂ ਨੂੰ ਮਹਾਰਾਜ ਪੂਰਾ ਇਨਸਾਫ ਚਾਹੀਦਾ ਸਾਡਾ, ਤੇ ਘਰ ਉਜਾੜ ਕੇ ਰੱਖਤਾ ਉਹਨਾਂ ਨੇ।
ਕਿੰਨੇ ਬੱਚੇ ਸੀ?
ਬੱਚੇ ਤਿੰਨ ਭੈਣਾਂ ਇਹਦੀਆਂ ਤੇ ਇੱਕ ਇਹ ਇਕੱਲਾ ਮੁੰਡਾ ਸੀ। ਹਾਂਜੀ, ਤੇ ਬਾਕੀ ਦੋਵਾਂ ਦੇ ਬੱਚੇ ਨਹੀਂ ਹੈਗੇ, ਦੋਵਾਂ ਭਰਾਵਾਂ ਦੇ।
ਦੁਸ਼ਮਣੀ ਦੁਸ਼ਮਣੀ?
ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਕੋਈ ਲੜਾਈ ਨਾ ਝਗੜਾ, ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ।
ਕਿਹੜੀ ਕਲਾਸ 'ਚ ਸੀ?
ਇਹ ਕਿਹੜੀ ਕਲਾਸ ਚ ਪੜ੍ਹਦਾ ਸੀ ਭਾਈ?
ਪਹਿਲੀ।
ਪਹਿਲੀ ਚ? ਪਹਿਲੀ ਚ ਪੜ੍ਹਦਾ ਸੀ, ਕਿਉਂਕਿ ਮੈਂ ਤੇ ਵਾਂਢੋਂ ਆਇਆ, ਮੈਨੂੰ ਤੇ ਪਤਾ ਨਹੀਂ ਵੀ ਇਹ ਦੂਜੀ ਚ ਪੜ੍ਹਦੇ ਪਏ। ਹਾਂਜੀ, ਕੱਲ੍ਹ ਫਸਟ ਆਇਆ, ਕੱਲ੍ਹ ਹੀ ਅਜੇ ਆਪਣਾ ਸਭ ਕੁਝ ਲੈ ਗਿਆ, ਖੁਸ਼ੀਆਂ ਮਨਾਉਣ ਡਿਆ ਸੀ ਘਰੇ ਕਿ ਮੈਂ ਆਪਣੇ ਲੱਡੂ ਵੰਡ ਰਿਹਾ, ਮੈਂ ਫਸਟ ਆਇਆ ਵਾਂ। ਪਰ ਸਾਨੂੰ ਤੇ ਨਾ ਇਹੋ ਜਿਹਾ ਦੁੱਖ ਚ ਪਾਤਾ ਕਿ ਗਾਂਹ ਦਾ ਹੁਣ ਜ਼ਿੰਦਗੀ ਸਾਰੀ ਨਹੀਂ ਭੁੱਲਣਾ। ਪੂਰੀ ਹੋਣੀ ਚਾਹੀਦੀ ਆ, ਇਨਸਾਫ ਮਿਲਣਾ ਚਾਹੀਦਾ, ਬੱਚੇ ਦੀ ਆਤਮਾ ਨੂੰ ਸ਼ਾਂਤੀ ਮਿਲਣੀ ਚਾਹੀਦੀ ਤੇ ਸਾਡੇ ਦਿਲ ਨੂੰ ਵੀ ਸ਼ਾਂਤੀ ਮਿਲਣੀ ਚਾਹੀਦੀ।
ਕੋਈ ਨਹੀਂ, ਹੌਸਲੇ ਨਾਲ ਥੋੜ੍ਹਾ ਥੋੜ੍ਹਾ ਮਾੜਾ ਜਿਹਾ ਦੱਸ ਦਿਓ।
ਇਹ ਸਰ ਮੇਰਾ ਭਤੀਜਾ ਵਾ ਇਹ ਨਾ।
ਜਗਤਪੁਰਾ ਮੇਰਾ ਪਿੰਡ ਤੇ ਮੈਂ ਸਰਪੰਚ ਹਾਂ ਉੱਥੋਂ ਦਾ। ਮੇਰੇ ਘਰ ਵਾਲੇ ਤੇ ਉਹਨਾਂ ਦਾ ਮੈਂ ਵੀ ਘਰ ਵਾਲਾ। ਤੇ ਇਹ ਬੱਚੇ ਨੂੰ ਨਾ ਖੇਡਦਾ ਖੇਡਦਾ ਕਿਸੇ ਨੇ ਕੁਝ ਦੇ ਦਿੱਤਾ, ਨੀਲਾ ਆਇਆ ਭੈਣ ਚੋ, ਇੱਕ ਬੁੱਲ੍ਹ ਵੀ ਨੀਲੇ ਆ, ਕੰਨ ਵੀ, ਤੇ ਪਤਾ ਨਹੀਂ ਕਿਹਨੇ ਕੀ ਦੁਸ਼ਮਣੀਬਾਜ਼ੀ ਕੱਢੀ ਆ। ਤੇ 4 ਕੁ ਵਜੇ ਦਾ ਟਾਈਮ ਸੀ, ਉਦੋਂ ਤੇ ਖੇਡਦਾ ਸੀ ਘਰੇ, 4 ਵਜੇ ਤੋਂ ਬਾਅਦ ਮੁੜ ਕੇ ਪਤਾ ਨਹੀਂ ਲੱਗਾ ਕਿ ਤੈਨੂੰ ਕੀ ਹੋ ਗਿਆ।
ਕਿੱਥੋਂ ਮਿਲੀ ਡੈੱਡ ਬੋਡੀ?
ਇੱਕ ਖੰਡਰ ਜਿਹਾ ਸਾਡੇ ਪਿੰਡ ਦੇ 30-35 ਸਾਲ ਤੋਂ ਇੱਥੇ ਰਹਿੰਦੇ ਸੀ ਤੇ ਉਹ ਰਹਿੰਦੇ ਹੋਏ ਇੱਥੋਂ ਗਏ ਚਲੇ ਗਏ ਅੰਮ੍ਰਿਤਸਰ ਤੋਂ, ਖੰਡਰ ਹੀ ਬਣਿਆ ਸੀ ਤੇ ਉਹ ਤੇ ਕੋਲੇ 'ਚ ਲੱਭਾ ਹੈ।
ਤੇ ਕੀ ਕਾਰਵਾਈ ਕਰ ਰਹੀ ਹੈ ਪੁਲਿਸ ਕੀ?
ਪੁਲਿਸ ਵਧੀਆ ਕਾਰਵਾਈ ਕਰਨ ਡਈ ਆਪਣੇ, ਫਿਰ ਗਈ ਹੈ, ਸਵੇਰੇ ਵੀ ਪੁਲਿਸ ਉੱਥੇ ਰਹੀ, ਹੁਣੇ ਪੁਲਿਸ ਗਈ ਪਿੰਡ।
ਕੋਈ ਸ਼ੱਕ ਹੈ?
ਇੱਕ ਰਾਤ ਵੀ ਆ ਸ਼ੱਕੀ ਤੌਰ ਤੇ ਫੜਿਆ ਦੋ ਕੁ ਬੱਚੇ, ਉਹ ਵੀ ਕੋਈ 17 ਸਾਲਾਂ ਦਾ ਆ, ਕੋਈ ਛੋਟਾ ਵਾ। ਹੁਣ ਵੇਖੋ ਪਤਾ ਲੱਗੂਗਾ ਵੀ ਕੀ ਹੁੰਦਾ, ਪੁਲਿਸ ਕਰਨ ਡਈ ਆਪਣੀ ਕਾਰਵਾਈ।
ਬੱਚੇ ਦੀ ਕਿੰਨੀ ਉਮਰ ਸੀ, ਕੀ ਕਰਦਾ ਹੈ?
ਬੱਚੇ ਦੀ ਉਮਰ 7 ਸਾਲ ਸੀ, ਪੜ੍ਹਦਾ ਸੀ ਸਕੂਲੇ, ਨਰਸਰੀ ਪੜ੍ਹਦਾ ਹੈ।
ਇਹ ਖੇਡਦਾ ਸੀ, ਖੇਡਦੇ ਖੇਡਦੇ ਨੂੰ ਕੋਈ ਲੈ ਗਿਆ ਉਂਗਲ ਲਾ ਕੇ, ਤੇ ਪਹਿਲੋਂ ਤੇ ਕਿਤੇ ਗੁੱਡੇ ਗੱਡੇ ਉਡਾਉਂਦਾ ਰਿਹਾ ਉਹਦੇ ਨਾਲ, ਤੇ ਮੁੜ ਕੇ ਇਹ ਨਹੀਂ ਪਤਾ ਲੱਗਾ ਵੀ ਉਹਨੇ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਬੰਦੇ ਨੇ। ਜਿਹੜਾ ਉਹਨਾਂ ਬੰਦਾ ਫੜਿਆ ਪੁਲਿਸ ਵਾਲਿਆਂ ਨੇ, ਉਹਦੇ ਤੇ ਸ਼ੱਕ ਆ ਸਾਨੂੰ, ਉਹਨਾਂ ਨੇ ਫੜਿਆ ਵਾ ਤੇ ਉਹਨੂੰ ਪੁੱਛਗਿੱਛ ਕਰਨ ਡਏ ਆ।
ਕੀ ਮੰਗ ਕਰਦੇ ਜੀ ਇਹੋ ਜਿਹੇ?
ਮੰਗਾਂ ਨੂੰ ਮਹਾਰਾਜ ਪੂਰਾ ਇਨਸਾਫ ਚਾਹੀਦਾ ਸਾਡਾ, ਤੇ ਘਰ ਉਜਾੜ ਕੇ ਰੱਖਤਾ ਉਹਨਾਂ ਨੇ।
ਕਿੰਨੇ ਬੱਚੇ ਸੀ?
ਬੱਚੇ ਤਿੰਨ ਭੈਣਾਂ ਇਹਦੀਆਂ ਤੇ ਇੱਕ ਇਹ ਇਕੱਲਾ ਮੁੰਡਾ ਸੀ। ਹਾਂਜੀ, ਤੇ ਬਾਕੀ ਦੋਵਾਂ ਦੇ ਬੱਚੇ ਨਹੀਂ ਹੈਗੇ, ਦੋਵਾਂ ਭਰਾਵਾਂ ਦੇ।
ਦੁਸ਼ਮਣੀ ਦੁਸ਼ਮਣੀ?
ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਕੋਈ ਲੜਾਈ ਨਾ ਝਗੜਾ, ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ।
ਕਿਹੜੀ ਕਲਾਸ 'ਚ ਸੀ?
ਇਹ ਕਿਹੜੀ ਕਲਾਸ ਚ ਪੜ੍ਹਦਾ ਸੀ ਭਾਈ?
ਪਹਿਲੀ।
ਪਹਿਲੀ ਚ? ਪਹਿਲੀ ਚ ਪੜ੍ਹਦਾ ਸੀ, ਕਿਉਂਕਿ ਮੈਂ ਤੇ ਵਾਂਢੋਂ ਆਇਆ, ਮੈਨੂੰ ਤੇ ਪਤਾ ਨਹੀਂ ਵੀ ਇਹ ਦੂਜੀ ਚ ਪੜ੍ਹਦੇ ਪਏ। ਹਾਂਜੀ, ਕੱਲ੍ਹ ਫਸਟ ਆਇਆ, ਕੱਲ੍ਹ ਹੀ ਅਜੇ ਆਪਣਾ ਸਭ ਕੁਝ ਲੈ ਗਿਆ, ਖੁਸ਼ੀਆਂ ਮਨਾਉਣ ਡਿਆ ਸੀ ਘਰੇ ਕਿ ਮੈਂ ਆਪਣੇ ਲੱਡੂ ਵੰਡ ਰਿਹਾ, ਮੈਂ ਫਸਟ ਆਇਆ ਵਾਂ। ਪਰ ਸਾਨੂੰ ਤੇ ਨਾ ਇਹੋ ਜਿਹਾ ਦੁੱਖ ਚ ਪਾਤਾ ਕਿ ਗਾਂਹ ਦਾ ਹੁਣ ਜ਼ਿੰਦਗੀ ਸਾਰੀ ਨਹੀਂ ਭੁੱਲਣਾ। ਪੂਰੀ ਹੋਣੀ ਚਾਹੀਦੀ ਆ, ਇਨਸਾਫ ਮਿਲਣਾ ਚਾਹੀਦਾ, ਬੱਚੇ ਦੀ ਆਤਮਾ ਨੂੰ ਸ਼ਾਂਤੀ ਮਿਲਣੀ ਚਾਹੀਦੀ ਤੇ ਸਾਡੇ ਦਿਲ ਨੂੰ ਵੀ ਸ਼ਾਂਤੀ ਮਿਲਣੀ ਚਾਹੀਦੀ।
ਮੇਰਾ ਭਤੀਜਾ ਲੱਗਦਾ।
ਕੋਈ ਨਹੀਂ, ਹੌਸਲੇ ਨਾਲ ਥੋੜਾ ਥੋੜਾ ਮਾੜਾ ਜਿਹਾ ਦੱਸ ਦਿਓ।
ਇਹ ਸਰ ਮੇਰਾ ਭਤੀਜਾ ਵਾ ਇਹ ਨਾ।
ਜਗਤਪੁਰਾ ਮੇਰਾ ਪਿੰਡ ਤੇ ਮੈਂ ਸਰਪੰਚ ਹਾਂ ਉੱਥੋਂ ਦਾ, ਮੇਰੇ ਘਰ ਵਾਲੇ ਤੇ ਉਹਨਾਂ ਦਾ ਮੈਂ ਵੀ ਘਰ ਵਾਲਾ। ਤੇ ਇਹ ਬੱਚੇ ਨੂੰ ਨਾ ਖੇਡਦਾ ਖੇਡਦਾ ਕਿਸੇ ਨੇ ਕੁਝ ਦੇ ਦਿੱਤਾ, ਨੀਲਾ ਆਇਆ ਭੈਣ ਚੋ, ਇੱਕ ਬੁੱਲ ਵੀ ਨੀਲੇ ਆ, ਕੰਨ ਵੀ, ਤੇ ਪਤਾ ਨਹੀਂ ਕਿਹਨੇ ਕੀ ਦੁਸ਼ਮਣੀਬਾਜ਼ੀ ਕੱਢੀ ਆ। ਤੇ 4 ਕੁ ਵਜੇ ਦਾ ਟਾਈਮ ਹੀ ਉਦੋਂ ਤੇ ਖੇਡਦਾ ਸੀ ਘਰੇ, 4 ਵਜੇ ਤੋਂ ਬਾਅਦ ਮੁੜ ਕੇ ਪਤਾ ਨਹੀਂ ਲੱਗਾ ਤੈਨੂੰ ਕੀ ਹੋ ਗਿਆ।
ਕਿੱਥੋਂ ਮਿਲੀ ਡੈਡ ਬੋਡੀ?
ਇੱਕ ਖੰਡਰ ਜਿਹਾ ਸਾਡੇ ਪਿੰਡ ਦੇ 30 35 ਸਾਲ ਤੋਂ ਇੱਥੇ ਰਹਿੰਦੇ ਸੀ ਤੇ ਉਹ ਰਹਿੰਦੇ ਉਹ ਇੱਥੋਂ ਗਏ ਚਲੇ ਗਏ ਅੰਮ੍ਰਿਤਸਰ ਤੋਂ, ਖੰਡਰ ਹੀ ਬਣਿਆ ਸੀ ਤੇ ਉਹ ਤੇ ਘੋੜੇ 'ਚ ਲੱਭਾ ਹੈ।
ਤੇ ਕੀ ਕਾਰਵਾਈ ਕਰ ਰਹੀ ਹੈ ਪੁਲਿਸ ਕੀ?
ਪੁਲਿਸ ਵਧੀਆ ਕਾਰਵਾਈ ਕਰਨ ਡਈ ਆਪਣੇ, ਫਿਰ ਗਈ ਹੈ ਸਵੇਰੇ ਵੀ ਪੁਲਿਸ ਉੱਥੇ ਰਹੀ ਹੋਣੀ, ਪੁਲਿਸ ਗਈ ਪਿੰਡ।
ਇੱਕ ਅਰੈਸਟ ਵੀ।
ਕੋਈ ਸ਼ੱਕ ਹੈਗਾ?
ਇੱਕ ਰਾਟ ਵੀ ਆ ਸ਼ੱਕੀ ਤੌਰ ਤੇ ਫੜਿਆ ਦੋ ਕੁ ਬੱਚੇ, ਉਹ ਵੀ ਕੋਈ 17 ਸਾਲਾਂ ਦਾ ਆ, ਕੋਈ ਛੋਟਾ ਵਾ। ਹੁਣ ਵੇਖੋ ਪਤਾ ਲੱਗੂਗਾ ਵੀ ਕੀ ਹੁੰਦਾ, ਪੁਲਿਸ ਕਰਨ ਡਈ ਆਪਣੀ ਕਾਰਵਾਈ।
ਬੱਚੇ ਦੀ ਕਿੰਨੀ ਉਮਰ ਸੀ, ਕੀ ਕਰਦਾ ਸੀ?
ਬੱਚੇ ਦੀ ਉਮਰ 7 ਸਾਲ ਸੀ।
ਪੜ੍ਹਦਾ ਸੀ?
ਪੜ੍ਹਦਾ ਸੀ ਸਕੂਲੇ।
ਨਰਸਰੀ ਚ ਪੜ੍ਹਦਾ।
ਨਰਸਰੀ ਪੜ੍ਹਦਾ।